ਪੌਲਸ ਕਹਿੰਦਾ, ਮੈਂ ਮਸੀਹ ਦੇ ਨਾਲ ਸਲੀਬ ਦਿੱਤਾ ਗਿਆ ਹਾਂ, ਪਰ ਹੁਣ ਤੋਂ ਮੈਂ ਤਾਂ ਨਹੀਂ ਜਿਉਂਦਾ, ਸਗੋਂ ਮਸੀਹ ਮੇਰੇ ਵਿੱਚ ਜਿਉਂਦਾ ਹੈ। ਅਤੇ ਹੁਣ ਜਿਹੜਾ ਜੀਵਨ ਸਰੀਰ ਵਿੱਚ ਭੋਗਦਾ ਹਾਂ, ਸੋ ਪਰਮੇਸ਼ਵਰ ਦੇ ਪੁੱਤਰ ਉੱਤੇ ਨਿਹਚਾ ਨਾਲ ਭੋਗਦਾ ਹਾਂ, ਜਿਨੇ ਮੇਰੇ ਨਾਲ ਪ੍ਰੇਮ ਕੀਤਾ ਅਤੇ ਆਪਣੇ ਆਪ ਨੂੰ ਮੇਰੇ ਲਈ ਦੇ ਦਿੱਤਾ। ਹਾਲੇਲੂਇਆ। ਪੌਲਸ ਕਹਿੰਦਾ, ਹੁਣ ਤੋਂ ਮੈਂ ਤਾਂ ਨਹੀਂ, ਪਰ ਹੁਣ ਤੋਂ ਮਸੀਹ ਯੀਸ਼ੂ ਮੇਰੇ ਵਿੱਚ ਜਿਉਂਦਾ ਹੈ। ਜਿਹੜਾ ਜੀਵਨ, ਕਹਿੰਦਾ, ਮੈਂ ਸਰੀਰ ਦੇ ਵਿੱਚ ਭੋਗਦਾ ਆ, ਉਹ ਪਰਮੇਸ਼ਵਰ ਦੇ ਪੁੱਤਰ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰਨ ਦੇ ਦੁਆਰਾ ਭੋਗਦਾ ਆ। ਹਾਲੇਲੂਇਆ। ਜਿਨੇ ਮੇਰੇ ਨਾਲ ਪ੍ਰੇਮ ਕੀਤਾ ਤੇ ਆਪਣੇ ਆਪ ਨੂੰ ਮੇਰੇ ਲਈ ਦੇ ਦਿੱਤਾ। ਹਾਲੇਲੂਇਆ। ਪਰਮੇਸ਼ਵਰ ਨੇ ਜਗਤ ਨੂੰ ਪਿਆਰ ਕੀਤਾ, ਉਹਨੇ ਆਪਣਾ ਪੁੱਤਰ ਜਗਤ ਨੂੰ ਦੇ ਦਿੱਤਾ। ਉਸ ਪੁੱਤਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ, ਆਪਣੀ ਜਾਨ ਜਗਤ ਦੇ ਲਈ ਦੇ ਦਿੱਤੀ। ਇਹ ਪ੍ਰੇਮ ਆ ਪਰਮੇਸ਼ਵਰ ਦਾ। ਹਾਲੇਲੂਇਆ। ਇਹ ਪਿਆਰ, ਇਹ ਲਵ ਆ ਪਰਮੇਸ਼ਵਰ ਦਾ, ਦੇਣਾ। ਬਾਈਬਲ 'ਚ ਲਿਖਿਆ, ਪ੍ਰੇਮ ਉਹ ਨਹੀਂ ਜੋ ਅਸੀਂ ਕਰਦੇ ਆ, ਪ੍ਰੇਮ ਉਹ ਆ ਜਿਹੜਾ ਪਰਮੇਸ਼ਵਰ ਨੇ ਸਾਡੇ ਨਾਲ ਕੀਤਾ। ਜਦੋਂ ਅਸੀਂ ਪਾਪੀ ਸੀ, ਉਦੋਂ ਮਸੀਹ ਸਾਡੇ ਲਈ ਮਰਿਆ। ਹਾਲੇਲੂਇਆ। ਯਾਦ ਰੱਖਣਾ, ਜਦੋਂ ਤੁਸੀਂ ਗੁੱਡ ਫਰਾਈਡੇ ਨੂੰ ਦੇਖੋ, ਜਦੋਂ ਸਲੀਬ ਨੂੰ ਦੇਖੋ, ਇਹ ਪਰਮੇਸ਼ਵਰ ਦੇ ਪ੍ਰੇਮ ਨੂੰ ਦਰਸਾਉਂਦੀ ਆ। ਇਹ ਪਰਮੇਸ਼ਵਰ ਦੇ ਲਵ ਨੂੰ, ਜਿਹੜਾ ਮਨੁੱਖ ਜਾਤੀ ਦੇ ਲਈ ਆ, ਉਹਨੂੰ ਰਿਪਰੈਜ਼ੈਂਟ ਕਰਦਾ। ਹਾਲੇਲੂਇਆ। ਸਲੀਬ ਦੀ ਮੌਤ, ਜਿਹੜੀ ਉਸ ਸਮੇਂ ਦੀ ਕੱਲੀ ਦਰਦਨਾਕ ਨਹੀਂ, ਬਲਕਿ ਸ਼ਰਮਨਾਕ ਮੌਤ ਸੀ ਉਦੋਂ ਦੀ, ਉਸ ਮੌਤ ਨੂੰ ਯਿਸੂ ਮਸੀਹ ਨੇ ਸਾਡੇ ਪਾਪਾਂ ਨੂੰ ਖਤਮ ਕਰਨ ਦੇ ਲਈ, ਸਾਡੇ ਲਈ ਉਹਨੂੰ ਕਬੂਲ ਕਰ ਲਿਆ। ਅੱਜ ਜਿਹੜੀ ਸਲੀਬ ਤੁਸੀਂ ਦੇਖਦੇ ਆ, ਇਹ ਪਰਮੇਸ਼ਵਰ ਦਾ ਪ੍ਰੇਮ ਆ ਸਾਡੇ ਲਈ। ਇਹ ਪਰਮੇਸ਼ਵਰ ਦਾ ਪ੍ਰੇਮ ਆ ਤੁਹਾਡੇ ਲਈ। ਪਰਮੇਸ਼ਵਰ ਨੇ ਅਬਰਾਹਮ ਨੂੰ ਵੀ ਕਿਹਾ ਸੀ ਕਿ ਆਪਣੇ ਇਕਲੌਤੇ ਪੁੱਤਰ ਇਸਹਾਕ ਨੂੰ ਪਹਾੜ ਦੇ ਉੱਤੇ ਜਾ ਕੇ ਮੇਰੇ ਲਈ ਕੁਰਬਾਨ ਕਰ ਦੇ, ਬਲੀਦਾਨ ਕਰ ਦੇ। ਤੇ ਜਦੋਂ ਅਬਰਾਹਮ ਤਿਆਰ ਹੋਇਆ, ਇਸਹਾਕ ਦੀ ਬਲੀ ਦੇਣ ਲੱਗਾ, ਪਰਮੇਸ਼ਵਰ ਨੇ ਰੋਕਿਆ ਉਹਨੂੰ ਕਿ ਨਹੀਂ ਅਬਰਾਹਮ, ਮੈਂ ਜਾਣ ਗਿਆ ਕਿ ਤੂੰ ਮੈਨੂੰ ਪਿਆਰ ਕਰਦਾ। ਲੇਕਿਨ ਜਿੱਦਣ ਪਰਮੇਸ਼ਵਰ ਨੇ ਆਪਣੇ ਪਿਆਰ ਨੂੰ ਦਿਖਾਉਣਾ ਸੀ, ਉਹਨੇ ਆਪਣਾ ਇਕਲੌਤਾ ਪੁੱਤਰ ਕਲਵਰੀ ਦੇ ਪਹਾੜ ਦੇ ਉੱਤੇ ਬਲੀਦਾਨ ਕਰ ਦਿੱਤਾ। ਹਾਲੇਲੂਇਆ। ਇਹ ਪਰਮੇਸ਼ਵਰ ਦਾ ਪ੍ਰੇਮ ਆ, ਦੇਣਾ। ਦੇਣਾ ਪਰਮੇਸ਼ਵਰ ਦਾ ਪ੍ਰੇਮ ਆ। ਪਿਓਰ ਲਵ ਜਿਹੜਾ, ਉਹ ਦੇਣਾ ਆ। ਅਸਲੀ ਪਿਆਰ ਜਿਹੜਾ, ਉਹ ਦੇਣਾ ਆ। ਅੱਜ ਅਸੀਂ ਉਹਨੂੰ ਪਿਆਰ ਕਰਦੇ ਜਿਹੜਾ ਸਾਨੂੰ ਕਰਦਾ ਆ।